ਸਰ ਸਰ ਕੀ ਹੋ ਰਿਹਾ ਹੈ गाइस ਮੈਂ ਪਿਛੇ ਹਾਂ ਅੱਜ ਸਵੇਰੇ ਹਰੀਕੇ ਵਿੱਚ ਰਾਮਗੋਪਾਲ ਨਾਂ ਦਾ ਬੰਦਾ ਉਹ ਅਰਧ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ ਮੀਰ ਵਾਲੇ ਸਾਡੇ ਐਸਚੂ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸੇ ਕਾਰ ਚ ਬਹਿ ਕੇ ਅ ਅਲੀਵਾਲ ਅਲੀਪੁਰ ਪਿੰਡ ਪੈਦਾ ਉਸ ਪਾਸੇ ਨੂੰ ਉਹ ਲਿੰਕ ਰੋਡ ਤੇ ਨਿਕਲ ਪਏ ਇਹਨਾਂ ਨੇ ਵਾਰਨਿੰਗ ਦਿੱਤੀ ਪੇ ਰੁਕ ਜਾਓ ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਆ ਉਹਨਾਂ ਚੋਂ ਇੱਕ ਜ਼ਖਮੀ ਆ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸਿਰ ਕੋਈ ਵੈਪਨ ਨਾ ਕੋ ਬ੍ਰਮ ਵੈਪਨ ਦੋ ਮਿਲੇ ਪਿਸਟਲ ਹਾਂਜੀ ਜੀ ਕੱਸੀ ਆ ਰਹੀ ਜੀ ਹਾਂਜੀ ਕੱਸੀ ਆ ਰਹੀ ਇਹ ਮੋਟਰਸਾਈਕਲ ਤੇ ਸੰਕਰ ਮੋਟਰਸਾਈਕਲ ਬਰਾਮਤ ਕਰ ਮੋਟਰਸਾਈਕਲ ਬਰਾਮਤ ਕਰ ਲਿਆ ਕਾਰ ਵੀ ਜਿਹੜੇ ਚ ਹੈਗੇ ਉਹ ਸਾਨੂੰ ਮਿਲ ਗਏ ਕਿੰਨਾ ਚਿਰ ਸਾਰਾ ਅਪਰੇਸ਼ਨ ਚੱਲਿਆ ਸਾਰਾ ਇਹ ਇਹ ਕਰੀਬ ਉਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਛਲਾਕ ਤੇ ਇਸਰੇ ਕੋਲ ਬੰਦੇ ਕਿੰਨੇ ਹਾਂ ਹਾਂਜੀ ਛਲਾਕਤ ਹੋ ਗਈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲ ਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮੜਰੀ ਕਲਾ ਪਿੰਡ ਪਿੰਡ ਇਹ ਇਹ ਦੋ ਬੰਦੇ ਜਿਹੜੇ ਆ ਹਿਸਟਰੀ ਸਰ ਮਿੰਦੀ ਇਹ ਕੌਣ ਮਰ ਤਾ ਹੈ ਹਿਸਟਰੀ ਆਪਾਂ ਜੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਕਿਉਂਕਿ ਅਜੇ ਸ਼ੁਰੂਆਤ ਆ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪਾਂ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਦੋ ਤਖਮੀ ਹਾਂਜੀ ਇੱਕ ਦੇ ਗੋਲੀ ਲੱਗੀ ਐ ਦੂਜੇ ਦੇ ਵੈਸੇ ਕੋਈ ਸਟਾ ਟਾ ਲੱਗੀਆਂ ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਬਾਬਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਦੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਗੋਲੀ ਲੱਗੀ ਸਰ ਉਹਦਾ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜੇ ਨਹੀਂ ਕੋਈ ਪਰਿਵਾਰ ਨਹੀਂ ਸਰ ਪੀ ਜਾਂ ਲਿਖਾਈ ਕੋਈ ਕਿਉਂ ਨਹੀਂ ਬਸ ਅਜੇ ਤੇ ਇਹ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਆ ਜੀ ਕਾਰ ਚ ਬੈ ਕੇ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਕੇ ਇਹਨਾਂ ਨੇ ਵਾਰਨਿੰਗ ਦਿੱਤੀ ਪੇ ਰੁਕ ਜਾਓ ਬਟ ਉਹਨਾਂ ਉਹਨਾਂ ਨੇ ਇਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਆ ਉਹਨਾਂ ਚੋਂ ਇੱਕ ਜ਼ਖਮੀ ਆ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸਰ ਕੋਈ ਵੈਪਨਾਂ ਕੋ ਬਰਮ ਵੈਪਨ ਦੋ ਮਿਲੇ ਪਿਸਟਲ ਹਾਂਜੀ ਜੀ ਸਰ ਕਸੀਆ ਰਹੀ ਹਾਂਜੀ ਇਹ ਕਸੀਆ ਰਹੀ ਇਹ ਮੋਟਰਸਾਈਕਲ ਤੇ ਸੰਤਲ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੱਚ ਹੈਗੇ ਉਹ ਸਾਨੂੰ ਮਿਲ ਗਈ ਕਿੰਨਾ ਚਿਰ ਸਾਰਾ ოਪਰੇਸ਼ਨ ਚੱਲਿਆ ਸਾਰਾ ਇਹ ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟਿਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਛਲਾਕ ਰਹੀ ਸਰ ਇਹ ਕੋਣ ਬੰਦੇ ਇਕੱਤੇ ਹਾਂਜੀ ਸਨਤ ਹੋ ਗਈ ਹੁਣਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲ ਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮੜਰੀ ਕਲਾ ਪਿੰਡ ਪੰਡਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਆ ਇਹ ਸੀ ਸਰ ਮਿਲੀਏ ਕੋਣ ਮੈਂ ਹੈ ਇਸ ਲਈ ਆਪਾਂ ਜੀ ਆਇਡੈਂਟੀਫਾਈ ਕਰ ਰਹੇ ਹਾਂ ਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪਾਂ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਦੋ ਤਖਮੀ ਹੋਏ ਹਾਂ ਹਾਂਜੀ ਇੱਕ ਦੇ ਗੋਲੀ ਲੱਗੀ ਹੈ ਦੂਜੇ ਦੇ ਵੈਸੇ ਕੋਈ ਸਟਾ ਸਟਾ ਲੱਗੀਆਂ ਕੋਈ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਬਾਬਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਦੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਗੋਲੀ ਲੱਗੀ ਸਰ ਉਹਦਾ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਬਾਜ਼ਿਮ ਨਹੀਂ ਕੋਈ ਪਰਿਵਾਰ ਨਹੀਂ ਸਰ ਪਈ ਜਾਂ ਲਿਖਾਈ ਕੋਈ ਕਿਉਂ ਨਹੀਂ ਬਸ ਅਜੇ ਤੇ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈਓ ਕਰਦੇ ਆ ਜੀ